ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸਾਖੀ ਦੇ ਦਿਨ ਆ ਰਹੇ ਨੇ, ਵਿਸਾਖ ਦਾ ਮਹੀਨਾ ਚੜ੍ਹ ਗਿਆ। ਮੈਨੂੰ ਤਾਂ ਆਪਣੀ ਸਾਰੀ ਉਮਰ ਵਿਸਾਖੀ ਵਾਲੀ ਬਣਾਉਣੀ ਹੈ। ਜਦੋਂ ਅਸੀਂ ਸੁਣਾਂਗੇ ਨਾਨਕ ਵਿਸਾਖੀ ਪ੍ਰਭ ਪਾਵੈ, ਸੁਰਤ ਸ਼ਬਦ ਮਨ ਮਾਨਾ। ਜਦੋਂ ਮੇਰੀ ਸੁਰਤ ਨਿਜ ਘਰ ਅੰਦਰ ਵਸਦੇ ਰੱਬ ਜੀ ਵੱਲ ਪੈ ਜਾਂਦੀ ਹੈ ਨਾ, ਤਾਂ ਉਹਨਾਂ ਦੇ ਚੰਗੇ ਗੁਣ ਲੈਂਦਿਆਂ ਔਰ ਮੇਰਾ ਮਨ ਔਗਣਾਂ ਵਾਲੇ ਖਿਆਲਾਂ ਤੋਂ ਹਟ ਕੇ ਚੰਗੇ ਗੁਣਾਂ ਨੂੰ ਲੈਣ ਵਾਸਤੇ ਤਿਆਰ ਹੋ ਜਾਂਦਾ ਮੇਰੇ ਮਨ ਦਾ ਭਾਂਡਾ। ਸੁਰਤ ਸਿੱਧੇ ਪਾਸੇ ਪਈ, ਮਨ ਸ਼ਬਦ ਦਾ ਸਦਕਾ, ਨਿਜ ਘਰ ਤੋਂ ਚੰਗੇ ਸੱਚ ਦੇ ਸੁਨੇਹੇ ਦਾ ਸਦਕਾ ਮੰਨ ਗਿਆ। ਕਹੋ ਕਬੀਰ ਜਬ ਜਾਣਿਆ, ਜਬ ਜਾਣਿਆ ਤੋ ਮਨ ਮਾਨਿਆ। ਜਦੋਂ ਮਨ ਮੰਨ ਜਾਂਦਾ ਹੈ ਨਾ, ਤਾਂ ਮਾਨੋ ਸਾਡੀ ਸੁਰਤ ਚੰਗੇ ਗੁਣ ਲੈ ਰਹੀ ਹੈ ਔਰ ਸਾਡੇ ਜੀਵਨ ਵਿੱਚ ਵਿਸਾਖੀ ਸ਼ੁਰੂ ਹੋਈ ਹਮੇਸ਼ਾ ਲਈ, ਸਿਰਫ ਅਪ੍ਰੈਲ ਦੇ ਮਹੀਨੇ ਵਾਲੀ ਨਹੀਂ, ਜ਼ਿੰਦਗੀ ਵਿਸਾਖ ਬਣ ਜਾਂਦੀ ਹੈ।